ਤੁਹਾਡੇ ਸਾਰਿਆਂ ਦੇ ਨਾਲ ਗੱਲਬਾਤ ਇਸੀ ਸੰਬੰਧ ਦੇ ਵਿੱਚ ਕਰਨਾ ਚਾਹੁੰਦੀ ਸੀਗੀ ਕਿ ਜਿਹੜੀ ਨਿਊਜ਼ ਇੱਕ ਚੱਲ ਰਹੀ ਹੈਗੀ ਕਿ ਜੋਤੀ ਨੂਰਾ ਦੇ ਘਰ ਦੇ ਅੱਗੇ ਫਾਇਰਿੰਗ ਹੋਈ ਹੈ, ਉਹ ਜਿਹੜੀ ਘਟਨਾ ਦੱਸ ਰਹੇ ਹੈਗੇ, ਉਹ ਕੱਲ੍ਹ ਦੀ 10 ਤਾਰੀਖ ਦੀ ਅਰਾਊਂਡ 9:30 ਵਜੇ ਰਾਤ ਦੀ ਘਟਨਾ ਹੈਗੀ। ਤੇ ਸਾਨੂੰ ਇਹ ਇਤਲਾਹ ਜਦੋਂ ਮਿਲੀ ਸੀਗੀ, ਸਾਡੇ ਥਾਣੇ ਦੇ SHO division number 1, ACP north ਤੇ ਫੋਰੈਂਸਿਕਸ ਟੀਮ ਤਿੰਨੋਂ ਹੀ ਮੌਕੇ ਤੇ ਪਹੁੰਚੀ ਸੀਗੀ ਤੇ ਥੋਰੋ ਜਾਂਚ ਕੀਤੀ ਗਈ ਸੀਗੀ ਮੌਕੇ ਦੀ, ਤੇ ਉੱਥੇ ਇਹੋ ਜਿਹੀ ਫਾਇਰਿੰਗ ਦੀ ਕੋਈ ਵੀ ਐਵੀਡੈਂਸ ਨਹੀਂ ਮਿਲੀ ਹੈ। ਤੇ after preliminary examination we are very confident to say ਕਿ ਇਹੋ ਜਿਹੀ ਕੋਈ ਇਨਸੀਡੈਂਟ ਨਹੀਂ ਹੋਇਆ ਹੈ ਜਿੱਥੇ ਉੱਥੇ ਫਾਇਰਿੰਗ ਕੀਤੀ ਗਈ ਹੋ। ਤੇ ਨਾਲ ਜਿਹੜਾ ਵੀਡੀਓ ਸਰਕੂਲੇਟ ਹੋ ਰਿਹਾ ਹੈ ਇਨ ਵੇਰੀਅਸ ਨਿਊਜ਼ ਚੈਨਲਸ, ਉੱਥੇ ਜਿਹੜਾ ਵਿਅਕਤੀ ਦਿਖਦਾ ਹੈ ਔਨ the Activa, ਉਹਨੂੰ ਵੀ ਰਾਊਂਡ ਅਪ ਕਰ ਲਿਆ ਗਿਆ ਹੈ। ਇਸ ਦਾ ਨਾਮ ਸੁਮਿਤ ਕੁਮਾਰ ਉਰਫ ਰੌਕੀ ਹੈ ਤੇ ਇਹ ਪਠਾਨਕੋਟ ਦਾ ਰਿਹਾਇਸ਼ੀ ਹੈ। ਇਹ ਜਿਹੜਾ ਬੰਦਾ ਹੈ, ਇਹ ਆਪਣੀ ਹੀ ਇੱਕ ਰਿਲੇਟਿਵ ਦੇ ਘਰ ਉਸੀ ਕਾਲੋਨੀ, ਜਿਹੜੀ ਆਪਣੀ ਕਾਲੋਨੀ ਪੈਂਦੀ ਹੈ ਵਸੰਤ ਕੁੰਜ ਸਲੀਮਪੁਰਾ, ਡਿਵੀਜ਼ਨ ਨੰਬਰ 1 ਦੇ ਏਰੀਆ ਵਿੱਚ, ਉੱਥੇ ਆਪਣੀ ਕਿਸੇ ਰਿਸ਼ਤੇਦਾਰ ਦੇ ਘਰ ਰਹਿ ਰਿਹਾ ਸੀਗਾ ਪਿਛਲੇ 1-1.5 ਮਹੀਨੇ ਤੋਂ। ਤੇ ਇਹਨੂੰ ਅਸੀਂ ਪ੍ਰੋਪਰਲੀ ਵੈਰੀਫਾਈ ਕਰ ਰਹੇ ਹੈਗੇ ਤੇ ਇਹਦੇ ਕੋਲ ਇਹਦਾ ਪੁਰਾਣਾ ਰਿਕਾਰਡ ਜਾਂ ਇਸ ਤੋਂ ਕੋਈ ਵੀ ਰਿਕਵਰੀ, ਇਹਨੂੰ ਅਸੀਂ ਵੈਰੀਫਾਈ ਕਰ ਰਹੇ ਹੈਗੇ। But I would like to repeat ਕਿ ਫਾਇਰਿੰਗ ਜੈਸਾ ਕੋਈ ਵੀ ਇਨਸੀਡੈਂਟ ਨਹੀਂ ਹੋਇਆ ਹੈ ਐਂਡ ਇਹੋ ਜਿਹੀ ਇਹ ਜਿਹੜੀ ਨਿਊਜ਼ ਹੈ, ਇਹ ਸਹੀ ਨਹੀਂ ਹੈ। Thank you.